ਸੰਗਤ ਦੀ ਵਡਿਆਈ ਕਰਦੇ ਹੋਏ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਚਰਨਾਂ ਦੇ ਭੌਰੇ ਨੰਦ ਲਾਲ, ਭਾਈ ਨੰਦ ਲਾਲ ਜੀ ਗੋਆ ਕਹਿੰਦੇ, ਮੇਰੇ ਮਨ ਦੀ, ਮੇਰੇ ਦਿਲ ਦੀ ਇੱਕ ਆਰਜ਼ੂ ਹੈ, ਮੇਰੇ ਦਿਲ ਦੀ ਇੱਕ ਇੱਛਾ ਹੈ। ਕੀ ਇੱਛਾ ਹੈ? ਤੇ ਆਪਣੀ ਕਲਮ ਦੁਆਰਾ ਉਹਨਾਂ ਨੇ ਬੋਲ ਲਿਖੇ ਨੇ। ਕਹਿੰਦੇ, ਮੇਰੀ ਇੱਛਾ ਹੈ ਸ਼ਬਦ ਕੁਰਬਾਨੇ ਖਾਕੇ ਸਾਧ ਸੰਗਤ, ਮੈਂ ਕੁਰਬਾਨ ਜਾਵਾਂ ਸਾਧ ਸੰਗਤ ਤੋਂ, ਸਾਧ ਸੰਗਤ ਦੀ ਧੂੜੀ ਤੋਂ, ਚਰਨ ਦੀ ਧੂੜੀ ਤੋਂ ਮੈਂ ਕੁਰਬਾਨ ਜਾਵਾਂ। ਸ਼ਬਦ ਕੁਰਬਾਨੇ ਖਾਕੇ ਸਾਧ ਸੰਗਤ। ਤੇ ਮੇਰੀ ਦਿਲ ਦੀ ਇੱਛਾ ਹੈ, ਦਿਲੇ ਗੋਆ, ਦਿਲੇ ਗੋਆ ਰਸੀ ਬਸ ਆਰਜ਼ੂ ਅਸਤ। ਮੇਰੀ ਇਹੀ ਇੱਕੋ ਹੀ ਆਰਜ਼ੂ ਹੈ, ਮੇਰੇ ਦਿਲ ਦੀ ਆਰਜ਼ੂ ਹੈ ਕਿ ਪਰਮਾਤਮਾ ਤੇਰੇ ਸੰਗਤਾਂ ਦੇ ਚਰਨਾਂ ਦੀ ਧੂੜੀ ਮਿਲ ਜਾਵੇ। ਆਓ, ਜਿੱਥੇ ਸਤ ਸੰਗਤ ਦੇ।